ਅੱਜ ਕੀ ਅੱਜ ਦੀ ਕੀ ਤਿਆਰੀਆਂ ਸੰਬੰਧੀ ਕੀ ਕਹਿਣਾ ਚਾਹੁੰਦੇ ਤੁਸੀਂ?
ਮੈਂ ਜੀ ਦਿਲਬਾਗ ਸਿੰਘ ਪਹੂਵਿੰਡ, ਜੂਨ ਪ੍ਰਧਾਨ ਅਤੇ ਜ਼ਿਲ੍ਹੇ ਦਾ ਆਗੂ। ਜੋ ਅੱਜ ਅਸੀਂ ਕਾਨਫਰੰਸ ਕਰ ਰਹੇ ਹਾਂ, ਕਿਉਂਕਿ ਪਹਿਲਾਂ ਜਿਹੜਾ ਸਰਕਾਰਾਂ ਨਾਲ ਮੱਥਾ ਲਾਉਂਦੇ ਰਹੇ ਹਾਂ, ਜ਼ਿਆਦਾਤਰ ਮਰਦ ਹੀ ਲਾਉਂਦੇ ਰਿਹਾ। ਹੁਣ ਅਸੀਂ ਬੀਬੀਆਂ ਨੂੰ ਇਕੱਠ ਕਰਕੇ ਸਰਕਾਰ ਦੀ ਧੌਣ ਤੇ ਗੋਡਾ ਰੱਖਣ ਵਾਸਤੇ ਬੀਬੀਆਂ ਨੂੰ ਲਾਮਬੰਦ ਕਰ ਰਹੇ ਹਾਂ ਔਰ ਸਾਨੂੰ ਬੜੀ ਵੱਡੀ ਆਸ ਆ ਵੀ ਅਸੀਂ ਬੀਬੀਆਂ ਦੇ ਨਾਲ ਇਕੱਠੇ ਹੋ ਕੇ ਇਸ ਸਰਕਾਰ ਦੀ ਧੌਣ ਤੇ ਗੋਡਾ ਰੱਖ ਕੇ ਆਪਣੀਆਂ ਮੰਗੀਆਂ ਹੋਈਆਂ ਮੰਗਾਂ ਜਿਹੜੀਆਂ ਉਹ ਮਨਵਾ ਕੇ ਹਟਾਂਗੇ। ਇਹ ਸਰਕਾਰ ਮਤ ਸੋਚੇ ਵੀ ਇਹ ਅਸੀਂ ਜੋ ਝੂਠ ਬੋਲ ਕੇ ਸਰਕਾਰਾਂ ਬਣਾਉਣ ਲੈਂਦੇ ਹਾਂ, ਮਗਰੋਂ ਸਾਨੂੰ ਕੋਈ ਪੁੱਛਦਾ ਨਹੀਂ। ਅਸੀਂ ਹੁਣ ਪੁੱਛਣ ਨੂੰ ਇਹਨਾਂ ਨੂੰ ਤਿਆਰ ਹੋਏ ਹਾਂ ਔਰ ਬੀਬੀਆਂ ਸਾਡੇ ਨਾਲ ਬਹੁਤ ਸਾਡਾ ਵੱਡਾ ਸਾਥ ਦੇ ਰਹੀਆਂ ਹੈ। ਇਸ ਕਰਕੇ ਅਸੀਂ ਪਿੰਡ ਪਿੰਡ ਪਹਿਲਾਂ ਮੀਟਿੰਗਾਂ ਕਰਕੇ ਬੀਬੀਆਂ ਨੂੰ ਇਕੱਠ ਕੀਤਾ ਸੀ। ਹੁਣ ਅੱਜ ਅਸੀਂ ਇੱਥੇ ਦਿਆਲਪੁਰਾ ਸਾਹਿਬ ਅ, ਕੀਤਾ ਹੈ, ਇਕੱਠ ਕੀਤਾ ਹੈ ਔਰ ਅਜੇ ਕਨਵੈਨਸ਼ਨ ਰਹਿੰਦੀ ਹੈ ਇੱਕ ਸਾਡੇ, ਉਹ ਫਿਰ ਕਰਕੇ ਅਸੀਂ ਬੀਬੀਆਂ ਨੂੰ ਲਾਮਬੰਦ ਕਰਕੇ ਇਹਨਾਂ ਧੌਣ ਤੇ ਗੋਡਾ ਰੱਖਾਂਗੇ।
ਕੀ ਨਾਮ ਪ੍ਰਧਾਨ ਜੀ?
ਰੇਸ਼ਮ ਸਿੰਘ ਘੁਰਕਵਿੰਡ ਜੀ, ਜ਼ਿਲ੍ਹਾ ਮੀਤ ਪ੍ਰਧਾਨ।
ਆਹ ਜਿਹੜਾ ਅੱਜ ਬੀਬੀਆਂ ਦਾ ਇਕੱਠ, ਕਿਸ ਤਰ੍ਹਾਂ ਬੀਬੀਆਂ ਵੱਲੋਂ ਕਿਸ ਤਰ੍ਹਾਂ ਮ- ਮਿਲ ਰਿਹਾ ਸਹਿਯੋਗ ਜਿਹੜਾ ਵਾ ਸੰਘਰਸ਼ ਦੇ ਵਿੱਚ ਬੀਬੀਆਂ ਨੂੰ ਕੁੱਦਣ ਵਾਸਤੇ ਤੁਸੀਂ ਤਿਆਰ ਕਰ ਰਹੇ ਹੋ?
ਇਹ ਜੀ ਕਿਸਾਨ ਮਜਦੂਰ ਸੰਘਰਸ਼ ਕਮੇਟੀ ਵੱਲੋਂ ਲਗਾਤਾਰ ਜੋ ਪੂਰੇ ਪੰਜਾਬ 'ਚ ਹੀ ਕਨਵੈਨਸ਼ਨਾਂ ਕੀਤੀਆਂ ਜਾ ਰਹੀਆਂ, ਜੋ ਕਿ ਸਾਡਾ ਆਉਣ ਵਾਲਾ ਸੰਘਰਸ਼ ਵਾ ਉਹਦੀ ਰੂਪਰੇਖਾ ਜਿਹੜੀ ਆ ਉਲੀਕੀ ਜਾ ਰਹੀ ਆ, ਉਹਦੇ ਵਾਸਤੇ ਤਿਆਰੀਆਂ ਕੀਤੀਆਂ ਜਾ ਰਹੀਆਂ, ਤਾਂ ਜੋ ਸਾਡੇ ਜਿਵੇਂ ਤੁਸੀਂ ਪਹਿਲਾਂ ਦਿੱਲੀ 'ਚ ਵੇਖਿਆ ਹੋਊਗਾ ਵੱਡੀ ਪੱਧਰ ਤੇ ਸਾਡੀਆਂ ਮਾਤਾਵਾਂ ਭੈਣਾਂ ਦਾ ਉੱਥੇ ਇਕੱਠ, ਉੱਥੇ ਸਾਡੀਆਂ ਮਾਤਾਵਾਂ ਭੈਣਾਂ ਸ਼ਹੀਦ ਵੀ ਹੋਈਆਂ, ਤੇ ਉਸੇ ਲੜੀ ਤਹਿਤ ਹੀ ਇੱਥੋਂ ਜਿਹੜੀਆਂ ਤਿਆਰੀਆਂ ਵਾ, ਮੋਦੀ ਸਰਕਾਰ ਜੋ ਵਾਅਦੇ ਕਰਕੇ ਮੁੱਕਰੀ ਆ ਉਹਨੂੰ ਪੂਰੇ ਕਰਾਉਣ ਵਾਸਤੇ, ਸਾਡੇ ਜਿਹੜੇ ਪੰਜਾਬ ਨਸ਼ਿਆਂ ਨੇ ਬਰਬਾਦ ਕਰਤਾ ਉਹਦੇ ਵਾਸਤੇ, ਜਿਹੜੀਆਂ ਸਾਡੇ ਫਸਲਾਂ ਦੇ ਭਾਅ ਜਾਮ ਕੀਤੇ ਹੋਏ ਆ, ਮਟਰ ਕਿੱਦਾਂ ਰੁਲ ਰਹੇ ਆ, ਆਲੂ ਕਿੱਦਾਂ ਰੁਲ ਰਹੇ, ਤੁਸੀਂ ਦੇਖ ਰਹੇ, ਸਾਰੀਆਂ ਕਿਸਾਨੀ ਮੰਗਾਂ ਨੂੰ ਲੈ ਕੇ ਕਿਸਾਨਾਂ ਦੇ ਹਿੱਤ ਵਾਸਤੇ, ਮਜ਼ਦੂਰਾਂ ਦੇ ਹਿੱਤ ਵਾਸਤੇ ਇਹ ਜਿਹੜੀ ਕਨਵੈਨਸ਼ਨ ਆ ਜਿਹੜੀ ਕੀਤੀ ਗਈ ਆ ਤੇ ਵੱਧ ਤੋਂ ਵੱਧ ਹੁੰਗਾਰਾ ਸਾਨੂੰ ਇਹਦੇ ਵਿੱਚ ਮਿਲ ਰਿਹਾ।
ਹਾਂਜੀ, ਕੀ ਨਾਮ ਜੀ ਪ੍ਰਧਾਨ ਜੀ?
ਮੈਂ ਸਤਨਾਮ ਸਿੰਘ ਮਾਨੋਚਾਹਲ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜ਼ਿਲ੍ਹਾ ਤਰਨਤਾਰਨ ਦਾ ਪ੍ਰਧਾਨ, ਸੂਬਾ ਕੋਰ ਕਮੇਟੀ ਦਾ ਮੈਂਬਰ ਜੀ।
ਜਿਹੜਾ ਅੱਜ ਦਿਆਲਪੁਰ ਬਾਬਾ ਬੁੱਢਾ ਸਾਹਿਬ ਵਿਖੇ ਬੀਬੀਆਂ ਦਾ ਵਿਸ਼ੇਸ਼ ਤੌਰ ਤੇ ਇਕੱਠ ਕੀਤਾ ਗਿਆ ਜੀ ਤੁਹਾਡੀ ਜਥੇਬੰਦੀ ਵੱਲੋਂ, ਇਹ ਕੀ ਪ੍ਰੋਗਰਾਮ ਉਲੀਕਿਆ ਜਾ ਰਿਹਾ ਜੀ ਸਰ?
ਅੱਜ ਹੀ ਪਵਿੱਤਰ ਦਰਬਾਰ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਦੇ ਪਿੰਡ ਦਿਆਲਪੁਰ ਵਿਖੇ ਦੂਸਰੀ ਕਨਵੈਨਸ਼ਨ ਜਿਹੜੀ ਬੀਬੀਆਂ ਦੀ ਅਸੀਂ ਤਰਨਤਾਰਨ ਜ਼ਿਲ੍ਹੇ ਵੱਲੋਂ ਇੱਕ ਕੱਲ੍ਹ ਕੀਤੀ ਸੀ ਬਾਬਾ ਸਿਧਾਣਾ ਜੀ ਪਿੰਡ ਸੇਰੋਂ ਵਿਖੇ, ਤੇ ਅੱਜ ਦੂਸਰੀ ਕਨਵੈਨਸ਼ਨ ਜਿਹੜੀ ਆ ਬਾਬਾ ਬੁੱਢਾ ਸਾਹਿਬ ਜੀ ਦੇ ਸਥਾਨਾਂ ਦੇ ਉੱਤੇ ਜਿਹੜੀ ਆ ਅਸੀਂ ਬੀਬੀਆਂ ਦੀ ਕਨਵੈਨਸ਼ਨ ਕੀਤੀ ਆ। ਤੇ ਤਿੰਨ ਕਨਵੈਨਸ਼ਨਾਂ ਅਸੀਂ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਰੱਖੀਆਂ ਵਾ, ਇੱਕ ਪੱਚੀ ਤਰੀਕ ਨੂੰ ਅਸੀਂ ਕਰਨ ਜਾ ਰਹੇ ਹਾਂ ਬਾਬਾ ਸਿਧਾਣਾ ਜੀ ਝਬਾਲ। ਇਹ ਕਨਵੈਨਸ਼ਨਾਂ ਇਸ ਕਰਕੇ ਕੀਤੀਆਂ ਜਾ ਰਹੀਆਂ ਵੀ ਪੰਜਾਹ ਪਰਸੈਂਟ ਔਰਤਾਂ ਦਾ ਹਿੱਸਾ ਜਿਹੜਾ ਵਾ ਮੈਂ ਸਮਾਜ ਦੇ ਵਿੱਚ ਆ, ਅੱਜ ਜਿੱਡੀ ਵੱਡੀ ਤਰਾਸਦੀ ਬਣੀ ਆ, ਜਿੱਦਾਂ ਸਰਕਾਰਾਂ ਹਮਲੇ ਲੈ ਕੇ ਆ ਰਹੀਆਂ, ਜੋ ਹਾਲਾਤ ਸਰਕਾਰਾਂ ਨੇ ਕਰਤੇ ਆ, ਤੇ ਜਿਹੜੀਆਂ ਸਾਡੀਆਂ ਔਰਤਾਂ ਵੀ ਨਾਲ ਪੀੜਤ ਨੇ, ਕਿਉਂਕਿ ਸਮਾਜ ਦੇ ਵਿੱਚ ਜੇ ਸੁੱਖ ਆ ਘਰ ਦੇ ਵਿੱਚ ਤੇ ਔਰਤ ਨੂੰ ਬਰਾਬਰ ਦਾ, ਜੇ ਦੁੱਖ ਆ ਤੇ ਔਰਤ ਵੀ ਨਾਲ ਦੁੱਖ ਨਿਭਾ ਰਹੀ ਆ। ਕਿਉਂਕਿ ਜਿਸ ਤਰ੍ਹਾਂ ਸਾਡੇ ਤੇ ਵੱਡੇ ਬੋਝ ਪੈ ਰਹੇ ਨੇ, ਸਰਕਾਰਾਂ ਜਿਹੜੀਆਂ ਬੋਝ ਪਾ ਰਹੀਆਂ ਨਾ, ਇਸ ਕਰਕੇ ਅਸੀਂ ਔਰਤਾਂ ਨੂੰ ਲਾਮਬੰਦ ਕਰਨ ਵਾਸਤੇ, ਔਰਤਾਂ ਦਾ ਇੱਕ ਸੰਗਠਨ ਕੰਮ ਕਾਇਮ ਕਰਨ ਵਾਸਤੇ ਅੱਜ ਜਿਹੜੀ ਕਨਵੈਨਸ਼ਨ ਕਰ ਰਹੇ ਹਾਂ ਤੇ ਬੀਬੀਆਂ ਨੂੰ ਇੱਥੇ ਦੱਸ ਰਹੇ ਹਾਂ ਤੇ ਇਹਨਾਂ ਨੂੰ ਲਾਮਬੰਦ ਕਰ ਰਹੇ ਜੀ।
ਇਹ ਕੀ ਕੋਈ ਅਗਲੇ ਸੰਘਰਸ਼ ਦੀ ਰੂਪਰੇਖਾ ਤਿਆਰ ਕੀਤੀ ਜਾ ਰਹੀ ਹੈ ਜਾਂ ਅਗਲੇ ਸੰਘਰਸ਼ ਵਾਸਤੇ ਤਿਆਰੀ ਕੀਤੀ ਜਾ ਰਹੀ ਹੈ?
ਹਾਂਜੀ, ਇਹ ਆ ਵੀ ਅਸੀਂ ਜਿਹੜਾ ਵਾ ਪਿਛਲੇ ਸਮੇਂ ਜਿਹੜਾ ਵਾ ਸਾਰੇ ਹੀ ਵਰਲਡ ਨੂੰ ਪਤਾ ਵਾ ਵੀ ਜਿਹੜਾ ਸੈਂਟਰ ਸਰਕਾਰ ਦੇ ਨਾਲ ਇੱਕ ਮੋਰਚਾ ਲਾਇਆ ਤੇ ਤੇਰਾਂ ਮਹੀਨੇ ਚੱਲਿਆ ਉਹ ਮੋਰਚਾ, ਤੇ ਉਹ ਮੋਰਚਾ ਜਿਹੜਾ ਵਾ ਮੰਗਾਂ ਆਪਦੀਆਂ ਮਨਾ ਕੇ ਤੇ ਉੱਥੋਂ ਵਾਪਸ ਆਇਆ ਸੀ। ਪਰ ਮੋਦੀ ਦੀ ਸਰਕਾਰ ਜਿਹੜੀ ਆ ਉਹਨਾਂ ਮੰਗਾਂ ਤੋਂ ਮੁੱਕਰ ਕੇ ਚੋਰ ਮੋਈਆਂ ਰਾਹੀਂ ਜਿਹੜਾ ਵਾ ਉਹ ਸਾਰਾ ਕੁਝ ਲਾਗੂ ਕਰੀ ਜਾ ਰਹੀ ਆ, ਤੇ ਉਹ ਜਿਹੜਾ ਲਾਗੂ ਕਰੀ ਜਾ ਰਹੀ ਆ ਉਹਦੇ 'ਚ ਪ੍ਰੀਪੇਡ ਮੀਟਰ ਲਾ ਜਿਹੜਾ ਬਿਜਲੀ ਬੋਰਡ ਦਾ ਜਿਹੜਾ ਸਮਝੌਤਾ ਸੀ ਉਹਨੂੰ ਤੋੜ ਕੇ ਪ੍ਰੀਪੇਡ ਮੀਟਰ ਜਿਹੜੇ ਆ ਉਹ ਆ ਗਏ ਆ। ਪਰਾਲੀ ਵਾਲਾ ਜਿਹੜਾ ਵਾ ਕਿਸਾਨ ਨੂੰ ਪ੍ਰਦੂਸ਼ਣ ਦੇ ਵਿੱਚੋਂ ਬਾਹਰ ਕੱਢਣਾ ਸੀ, ਉਹ ਕਿਸਾਨਾਂ ਦੇ ਤੇ ਪਰਚੇ ਕੀਤੇ ਜਾ ਰਹੇ ਆ। ਲਖੀਮਪੁਰ ਖੀਰੀ ਵਾਲੀ ਘਟਨਾ ਜਿਹੜੀ ਆ ਉਹਦੇ ਦੋਸ਼ੀ ਬਾਹਰ ਤੁਰੇ ਫਿਰਨ ਡਏ ਨੇ ਤੇ ਦੋਸ਼ੀਆਂ ਨੂੰ ਸਜ਼ਾ ਦਿਵਾਉਣ ਵਾਸਤੇ ਆ, ਤੇ ਜਿਹੜੇ ਉੱਥੇ ਨਿਰਦੋਸ਼ ਫੜੇ ਨੇ ਉਹਨਾਂ ਨੂੰ ਰਿਹਾ ਕਰਾਉਣ ਵਾਸਤੇ ਆ, ਤੀਹਾਂ ਫਸਲਾਂ ਦੇ ਭਾਅ ਲੈਣ ਵਾਸਤੇ, ਐਮਐਸਪੀ ਗਰੰਟੀ ਕਾਨੂੰਨ ਬਣਾਉਣ ਵਾਸਤੇ ਆ। ਇਸੇ ਤਰ੍ਹਾਂ ਸੱਤ ਸੌ ਤੋਂ ਵੱਧ ਕਿਸਾਨ ਸ਼ਹੀਦ ਹੋਏ, ਉਹਨਾਂ ਦੇ ਪਰਿਵਾਰਾਂ ਨੂੰ ਨੌਕਰੀਆਂ ਦਿਵਾਉਣ ਦੀ ਗੱਲ ਆ। ਜ਼ਮੀਨਾਂ ਦੇ ਜਿਹੜੇ ਹਮਲੇ ਆ, ਜਿਹੜੇ Bharatmala road, national highway road, Jammu Katra road ਇੱਥੇ ਨਿਕਲ ਰਹੇ ਨੇ, ਉਹਨਾਂ ਦਾ ਜਿਹੜਾ ਵਾ ਇੱਕ ਕਰੋੜ ਅਠਾਰਾਂ ਲੱਖ ਦਾ ਮੁਆਵਜ਼ਾ ਲੈਣ ਦਾ ਕਰਕੇ ਫੇਰ ਜਿਹੜੇ ਅੰਦੋਲਨ ਆ ਉਹ ਛਿੜਨ ਜਾ ਰਹੇ ਆ। ਕਿਉਂਕਿ ਸਰਕਾਰ ਜਿਹੜੀ ਆ ਮੰਨੀ ਸੀ ਕਰਜ਼ਾ ਮਾਫ ਕਰਾਂਗੇ ਕਿਸਾਨਾਂ ਦਾ, ਇੱਕ ਵੀ ਚੀਜ਼ ਤੇ ਨਹੀਂ ਉਤਰੀ, ਤੇ ਵੱਡੇ ਅੰਦੋਲਨ ਜਿਹੜੇ ਆ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਸਰਕਾਰ ਦੇ ਬਰਖਲਾਫ ਵਿੱਢਣੇ ਆ। ਉਹ ਵਿੱਢਣ ਵਾਸਤੇ ਜਿਹੜਾ ਵਾ ਆ ਬੀਬੀਆਂ ਨੂੰ ਲਾਮਬੰਦ ਕਰਕੇ ਇਹਨਾਂ ਨੂੰ ਸੰਗਠਨ ਕਰਕੇ ਦੋ ਤਰੀਕ ਨੂੰ ਜਿਹੜੀ ਆ ਕਾ ਭਰਵੀਂ ਰੈਲੀ ਜਿਹੜੀ ਆ ਲੱਖਾਂ ਦਾ ਇਕੱਠ ਜਿਹੜਾ ਤਾਲਮੇਲ ਕੇਂਦਰ ਜਿਹੜਾ ਸਾਡਾ ਜਥੇਬੰਦੀਆਂ ਦਾ ਬਣਿਆ ਵਾ ਅਠਾਰਾਂ ਦਾ, ਉਹ ਤੇ ਨਾਲ ਜਿਹੜੇ ਗੈਰ ਰਾਜਨੀਤਿਕ ਸੰਯੁਕਤ ਮੋਰਚਾ ਵਾ ਬਾਰਾਂ ਜਥੇਬੰਦੀਆਂ ਉਹ ਆ, ਤੀਹਾਂ ਜਥੇਬੰਦੀਆਂ ਦੀ ਇੱਕ ਦੋ ਤਰੀਕ ਨੂੰ ਜੰਡਿਆਲਾ ਦਾਣਾ ਮੰਡੀ ਦੇ ਵਿੱਚ ਲੱਖਾਂ ਦੇ ਇਕੱਠ ਦੀ ਰੈਲੀ ਕਰਨ ਜਾ ਰਹੇ ਆ, ਤੇ ਉਹ ਰੈਲੀ ਦੇ ਵਿੱਚ ਵੀ ਇਹਨਾਂ ਬੀਬੀਆਂ ਨੂੰ ਖੜਾਂਗੇ। ਉੱਥੋਂ ਅਗਾੜੀ ਜਿਹੜੇ ਆਉਣ ਵਾਲੇ ਐਲਾਨ ਹੋਣਗੇ ਇਹ ਆ ਜੀ।
ਪ੍ਰਧਾਨ ਜੀ, ਕੀ ਨਾਮ ਤੇ ਕੀ ਅਹੁਦਾ ਤੁਹਾਡਾ ਜੀ?
ਜੋਨ ਪ੍ਰਾਂਤ, ਜ਼ਿਲ੍ਹਾ ਗੁਰੂ ਨਿਰੰਜਨ ਸਿੰਘ ਬਰਗਾੜੀ।
ਇਹ ਕੀ ਤਿਆਰੀਆਂ ਜਿਹੜੀਆਂ ਕਿਸ ਤਰ੍ਹਾਂ ਚੱਲ ਰਹੀਆਂ ਤੁਹਾਡੀਆਂ ਤੇ ਕੀ ਪ੍ਰੋਗਰਾਮ ਸਾਰਾ ਲਿਖਿਆ ਜਾ ਰਿਹਾ ਜੀ?
ਵੇਖੋ ਜੀ, ਇਹ ਬੀਬੀਆਂ ਜਿਹੜੀਆਂ ਸੀ ਸਾਡੀਆਂ ਸੰਘਰਸ਼ ਤੋਂ ਅਜੇ ਥੋੜ੍ਹਾ ਪਿੱਛੇ ਹੀ, ਇਹ ਕਰਕੇ ਅਸੀਂ ਜਿਹੜੀਆਂ ਵਾ ਸਰ ਦਿੱਲੀ ਸਰਕਾਰ ਨਾਲ ਜਿਹੜੀਆਂ ਸਾਡੀਆਂ ਮੰਨੀਆਂ ਹੋਈਆਂ ਮੰਗਾਂ, ਉਹਨਾਂ ਨੂੰ ਜਿਹੜੀ ਆ ਉਹ ਦੁਬਾਰਾ ਮਨਾਉਣ ਵਾਸਤੇ, ਉਹ ਮੰਗਾਂ ਨੂੰ ਮਨਾਉਣ ਵਾਸਤੇ ਜਿਹੜੇ ਦੁਬਾਰਾ ਜਿਹੜੀ ਲੜਾਈ ਦਿੱਲੀ ਨਾਲ ਲੜਨ ਜਾ ਰਹੇ ਹਾਂ, ਉਹਦੇ ਵਾਸਤੇ ਜਿਹੜੀਆਂ ਕਨਵੈਨਸ਼ਨਾਂ ਕਰਕੇ ਉਸ ਤੋਂ ਬਾਅਦ ਦੋ ਦੀ ਰੈਲੀ ਜਿਹੜੀ ਆ ਵੱਡੀ ਹੋ ਰਹੀ ਆ, ਉਹਦੀਆਂ ਤਿਆਰੀਆਂ ਕਰਾ ਕੇ ਇਹਨਾਂ ਬੀਬੀਆਂ ਨੂੰ ਜਿਹੜੀਆਂ ਵਾ ਆਉਣ ਵਾਲੇ ਸੰਘਰਸ਼ ਵਾਸਤੇ ਲੜਨ ਵਾਸਤੇ ਤਿਆਰ ਕਰ ਰਹੇ ਹਾਂ।
ਇਹ ਪ੍ਰਧਾਨ ਜੀ, ਕੀ ਕਹਿਣਾ ਚਾਹੁੰਦੇ ਅੱਜ ਦੇ ਇਕੱਠ ਬਾਰੇ ਤੁਸੀਂ?
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਸੇਵਾਦਾਰ ਮੇਹਰ ਸਿੰਘ ਤਲਵੰਡੀ ਬੋਲਦਾ ਵਾਂ।
ਅੱਜ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਜਿਹੜਾ ਫੈਸਲਾ ਕੀਤਾ ਗਿਆ ਪਿਛਲੇ ਦਿਨਾਂ ਦੇ ਵਿੱਚ ਕਿ ਇਲਾਕਿਆਂ ਦੇ ਵਿੱਚ ਬੀਬੀਆਂ ਦੀਆਂ ਕਨਵੈਨਸ਼ਨਾਂ ਕਰਨੀਆਂ, ਇਹਦੇ ਤੇ ਸਭ ਤੋਂ ਵੱਡਾ ਮੱਦੇਨਜ਼ਰ ਰੱਖਿਆ ਗਿਆ ਵੀ ਧੰਨ ਗੁਰੂ ਕਲਗੀਆਂ ਵਾਲੇ ਪਾਤਸ਼ਾਹ ਨੇ ਸਾਨੂੰ ਲੜਨ ਲਈ ਕਿਹਾ ਤੇ ਤਰੀਕਾਕਾਰ ਕੀ ਆ, ਕਿਉਂਕਿ ਜਿੱਥੇ ਅੱਜ ਦੇ ਦਿਨ ਉਹਨਾਂ ਨੇ ਪਰਿਵਾਰ ਵਿਛੋੜਾ ਅਨੰਦਪੁਰ ਨੂੰ ਛੱਡਿਆ, ਅੱਜ ਵਾਲੀ ਰਾਤ ਜਿਹੜੀ ਉਹ ਸਰਸਾ ਦੀ ਨਦੀ ਤੇ ਲੰਘਣੀ ਆ। ਇਹਨਾਂ ਨੂੰ ਮੱਦੇਨਜ਼ਰ ਰੱਖਦੇ ਹਾਂ ਤੇ ਅੱਜ ਵਾਲੀਆਂ ਸਰਕਾਰਾਂ ਨੂੰ ਕੋਸਣ ਲਈ ਅਸੀਂ ਪੂਰੇ ਪੰਜਾਬ ਦੇ ਵਿੱਚ ਬੀਬੀਆਂ ਨੂੰ ਲਾਮਬੰਦ ਕਰਕੇ ਤੇ ਜਿਸ ਤਰ੍ਹਾਂ ਮਾਤਾ ਭਾਗ ਕੌਰ ਨੇ ਇੱਕ ਹਾਂ ਦਾ ਨਾਅਰਾ ਮਾਰਿਆ ਤੇ ਜਾ ਕੇ ਲੜੇ ਸੀ, ਇਸੇ ਤਰ੍ਹਾਂ ਕਿਸਾਨ ਮਜ਼ਦੂਰ ਕਸਬੇ ਚਾਹੁੰਦੀ ਆ ਕਿ ਜਿਹੜੀ ਇਹ ਵੱਖਰਾ ਇੱਕ ਪੂਰਾ ਪੂਰਾ ਹਿੱਸਾ ਵਾ, ਜਿਵੇਂ ਮਰਦ ਸਮਾਜ ਆ ਤੇ ਮਰਦ ਸਮਾਜ ਇਸਤਰੀ ਵੀ ਆ, ਇਹ ਇੱਕ ਪੰਜਾਹ ਪਰਸੈਂਟ ਇਸਤਰੀ ਸਮਾਜ ਦਾ ਘਰ ਬੈਠਾ ਵਾ, ਇਹਨਾਂ ਨੂੰ ਤੋਰ ਕੇ ਤੇ ਜਿਹੜੀਆਂ ਸਰਕਾਰਾਂ ਵਾਅਦੇ ਕਰਕੇ ਭੱਜਦੀਆਂ ਵਾ ਉਹਦੇ ਖਿਲਾਫ ਲੜਨ ਲਈ ਵੱਡੀ ਜੰਗ ਜਿਹੜੀ ਉਹ ਵਿੱਢੀ ਜਾਵੇ, ਜਿਹਦੇ ਵਿੱਚ ਅਸੀਂ ਸੰਘਰਸ਼ ਦੇ ਵਿੱਚ ਆ। ਬੀਬੀਆਂ ਦਾ ਵੱਡਾ ਸਹਿਯੋਗ ਆ, ਹਰ ਕਾਨਫਰੰਸ ਦੇ ਵਿੱਚ ਵੱਡਾ ਸਹਿਯੋਗ ਮਿਲ ਰਿਹਾ ਵਾ। ਇਹ ਬੀਬੀਆਂ ਨੂੰ ਲਾਮਬੰਦ ਕਰਕੇ ਤੇ ਜਿਹੜੀਆਂ ਇਹ ਸਰਕਾਰਾਂ ਵਾ ਇਹਨਾਂ ਨੂੰ ਰਾਹ ਰਾਏ ਪਾਉਣ ਲਈ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੀ ਤਿਆਰੀ ਹੈ।